हाँ, एक मिनट साइड पर आना हमारे साथ।
ਇੱਧਰ ਆ ਜਾ।
ये देखिए, ये आप आप ही का ना?
ਤਿਆਰ ਹੈ ਨਾ?
नहीं सर, ये दूसरे साइड का है, बाजू।
दूसरी साइड का ना? आओ, चले उधर चलते हैं, आ जाओ आ जाओ भाई, कैमरा लेके कर लो आप शूटिंग करो, कोई बात नहीं, आप आ जाओ सर। ये कब से चल रही थी यहाँ पर शूटिंग?
ये आइडिया नहीं, एक बार पता कर लेता हूँ मैं।
अच्छा।
वो अलग शो है, ये अलग शो है।
ये एक ही जगह के बंदे की जगह जगह सर के अलग अलग है?
अलग अलग।
अच्छा, अलग अलग है। इनके मालिक कहाँ पर है?
बुलाता हूँ।
हसन जाए बुलाए मड़ा, बुला लो बुला लो।
वो गुरुद्वारे से आए हुए कैमरा माइक वगैरह लेके, कुछ पता नहीं प्रॉब्लम हुआ है किसी को और। हाँ, कैमरा माइक वो सब लेके कुछ प्रॉब्लम हुई। अ, बाहर रजत एक्सटीरियर में क्रिकेट वाला चल रहा है। ठीक है, आ
कब तक, कितने कितना टाइम लग जाएगा?
दो मिनट आ जाएगा।
दो मिनट में, ओके।
ਅੰਦਰ ਚੱਲਦੇ ਵੀਰੇ, ਆਇਓ ਆਪਾਂ ਦੇਖੀਏ ਆਪਾਂ।
हम हमको जगह तो दिखा दो ना, प्लेस कहाँ पर है वो?
वही बंदे आ रहे हैं ना।
अच्छा, वो भी दिखाएंगे।
हाँ।
आपका लगा है, उनका लगा?
हाँ, मेरा अलग।
ओके ओके ओके, ठीक है।
मैं ये देख रहा हूँ जो क्रिकेट वाला है ना।
अच्छा, ये देख रहे हो आप, ओके। इनका ही है हैं? ਐਸੀ ਗੱਲ ਭਾਈ, ਕੱਲ ਸ਼ੂਟਿੰਗ ਕੀਤੀ ਹੋਣੀ ਤੁਸੀਂ ਕੋਈ ਗੁਰਦੁਆਰਾ ਸਾਹਿਬ ਬਣਾ ਕੇ ਮਹਾਰਾਜ ਪ੍ਰਕਾਸ਼ ਕੀਤਾ ਸੀ ਨਕਲੀ।
ਕੀ ਹਾਲ ਹੈ ਜੀ? ਪੁੱਛ ਲੈਂਦੇ ਆ ਭਾਜੀ।
ਹਾਂਜੀ, ਪਤਾ ਕਰਿਓ।
गिल भाई को बुला रहा हूँ, साहिल भाई को।
ਫੋਟੋ ਦਿਖਾ ਦੇ ਭਾਈ।
ਹੁਣੀ ਪਤਾ ਕਰ ਲੈਂਦੇ।
ਨਕਲੀ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ ਬਾਬਾ ਜੀ, ਤੇ ਜੁੱਤੇ ਦੇਖੋ, ਠੀਕ ਹੈ, ਨੰਗੇ ਸਿਰ ਖੜੇ ਸਾਰੇ।
ਅੱਛਾ ਜੀ। ਹੁਣੀ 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 ਪਤਾ ਕਰ
ਆ ਦੇਖੋ, ਗ੍ਰੰਥੀ ਵੀ ਨਕਲੀ।
ਨਕਲ ਕੀਤੀ ਹੈ।
ਮੈਂ ਹੁਣੀ ਪਤਾ ਕਰ ਲੈਂਦਾ, ਪੰਜ ਮਿੰਟ ਦੇ ਮੈਨੂੰ।
ਪਹਿਲਾਂ ਜਗ੍ਹਾ ਤਾਂ ਦਿਖਾ ਦਿਓ ਸਾਨੂੰ।
ਮੈਨੂੰ ਮੈਨੂੰ ਖੁਦ ਨੂੰ ਪਤਾ ਕਰ ਲੈਣ ਦਿਓ ਨਾ।
ਅੱਛਾ।
ਹਾਂ, ਮੈਨੂੰ ਖੁਦ ਨੂੰ ਪਤਾ ਕਰ ਲੈਣ ਦਿਓ।
ਆ ਤਾਂ ਕਹਿ ਰਹੇ ਵੀ ਸਾਹਮਣੇ ਹੀ ਬਣਿਆ ਮੰਦਰ।
ਮੈਂ ਉਹੀ ਕਹਿੰਦਾ, ਪੰਜ ਮਿੰਟ ਦਿਓ ਮੈਨੂੰ, ਹੁਣੀ ਪਤਾ ਕਰ ਲੈਂਦਾ।
ਚਲੋ ਕੋ ਪੁੱਛ ਲਓ ਪੁੱਛ ਲਓ ਪੁੱਛ ਲਓ। Okay okay.
ਨਿਗਾਹ ਸੀ ਭਾਈ ਆ ਲੱਭ।
ਇੱਕ ਹੈ ਭਾਜੀ ਕਹਿੰਦੇ ਵੀ ਹੁਣ ਆਏ ਸੀ ਬਾਹਰ, ਇਹ ਕਹਿੰਦੇ ਵੀ ਪਤਾ ਕਰਦੇ ਆ ਵੀ ਅੰਦਰ ਕਿੱਥੇ ਹੋ ਰਹੀ ਹੈ, ਕਿ ਕਹਿੰਦੇ ਸਾਨੂੰ ਵੀ ਨਹੀਂ ਪਤਾ। ਦੇਖੋ, ਇਹ ਡਿਪਾਰਟਮੈਂਟ ਅੱਡ ਅੱਡ ਨੇ ਸ਼ੂਟਿੰਗ ਵਾਲੇ। ਹੁਣ ਜਿਨ੍ਹਾਂ ਦਾ ਡਿਪਾਰਟਮੈਂਟ ਆ, ਉਹ ਵੀਰ ਨੂੰ ਭਾਜੀ ਨੇ ਫੋਨ ਕੀਤਾ। ਹੁਣ ਦੇਖਦੇ ਵੀ ਕੌਣ ਬਾਹਰ ਆਉਂਦਾ, ਕਿਹੜਾ ਸਾਡੇ ਨਾਲ ਗੱਲਬਾਤ ਕਰਦਾ ਇੱਥੇ।
ਇਹ ਤਾਂ ਗਲਤ ਗੱਲ ਹੈ ਬਹੁਤ।
ਸਾਰੇ ਬੂਟ ਪਾ ਕੇ ਨੰਗੇ ਸਿਰ ਖੜੇ ਬਾਈ, ਕਿੱਡੀ ਸ਼ਰਮ ਦੀ ਗੱਲ ਹੈ ਜੇ ਪੰਜਾਬ 'ਚ ਇਹੀ ਕੁਝ ਹੋਊਗਾ ਬਾਈ।
ਉਹ ਵੀ ਗੁਰਦੁਆਰਾ ਸਾਹਮਣੇ।
ਸਾਹਮਣੇ ਇਤਿਹਾਸਿਕ ਗੁਰਦੁਆਰਾ ਹੋਵੇ।
ਤੁਸੀਂ ਇੱਦਾਂ ਸ਼ੂਟਿੰਗ ਚਾਹੀਦੀ, ਗੁਰਦੁਆਰੇ ਪਰਮਿਸ਼ਨ ਲਓ, ਕਰਵਾਓ ਸ਼ੂਟਿੰਗ ਯਾਰ।
ਇਹ ਤਾਂ ਗਲਤ ਗੱਲ ਹੈ ਬਹੁਤ।
ਸਾਰੇ ਬੂਟ ਪਾ ਕੇ ਨੰਗੇ ਸਿਰ ਖੜੇ ਬਾਈ, ਕਿੱਡੀ ਸ਼ਰਮ ਦੀ ਗੱਲ ਹੈ ਜੇ ਪੰਜਾਬ 'ਚ ਇਹੀ ਕੁਝ ਹੋਊਗਾ ਬਾਈ।
ਉਹ ਵੀ ਗੁਰਦੁਆਰਾ ਸਾਹਮਣੇ।
ਸਾਹਮਣੇ ਇਤਿਹਾਸਿਕ ਗੁਰਦੁਆਰਾ ਹੋਵੇ।
ਤੁਸੀਂ ਇੱਦਾਂ ਸ਼ੂਟਿੰਗ ਚਾਹੀਦੀ, ਗੁਰਦੁਆਰੇ ਪਰਮਿਸ਼ਨ ਲਓ, ਕਰਵਾਓ ਸ਼ੂਟਿੰਗ।
ਪ੍ਰੂਫ ਹੈ। ਕਿਵੇਂ ਦੇਖਦੇ ਬਾਈ, ਪੰਜ ਮਿੰਟ ਦਾ ਟਾਈਮ ਦੇ ਰਹੇ ਨੇ ਉਰੇ?
ਬਹੁਤ ਗਲਤ ਕੰਮ ਹੈ ਜੀ। ਹੁਣ ਤੱਕ ਕਹਿੰਦੇ ਨੇ ਸਾਨੂੰ ਕੁਝ ਨਹੀਂ ਦੱਸਿਆ ਵੀ ਕਿੱਥੇ ਸ਼ੂਟਿੰਗ ਹੋ ਰਹੀ ਹੈ। ਸਾਨੂੰ ਕੱਲ ਕਿਸੇ ਬੰਦੇ ਤੋਂ ਪਤਾ ਲੱਗਿਆ ਸੀਗਾ ਵੀ ਇੱਥੇ ਨਕਲੀ ਮਹਾਰਾਜ ਦਾ ਪ੍ਰਕਾਸ਼ ਕਰਕੇ ਔਰ ਨਕਲੀ ਪਾਠੀ ਸਿੰਘ ਬਣਾ ਕੇ ਇਹਨਾਂ ਨੇ ਸਾਰਾ ਇਹ ਤਿਆਰ ਕਰਕੇ ਅੰਦਰ ਦਰਬਾਰ ਸਾਹਿਬ ਦੇ ਵਿੱਚ ਬੰਦੇ ਉਸ ਤਰ੍ਹਾਂ ਹੀ ਬਣਾ ਕੇ ਨਕਲੀ ਦਰਬਾਰ ਸਾਹਿਬ ਤਿਆਰ ਕਰਿਆ ਹੋਇਆ, ਉੱਥੇ ਸ਼ੂਟਿੰਗ ਹੋ ਰਹੀ ਹੈ ਔਰ ਇਹ ਬਹੁਤ ਹੀ ਮੰਦਭਾਗਾ।
ਅੱਛਾ।
ਸਰ ਜੀ ਨੈਕਸਟ।
ਦੇਖਿਆ ਇੱਕ ਮੁੰਡਾ ਆਇਆ ਸੀ, ਪੰਜਾਬੀ ਵੀਰ ਸੀ, ਅਸੀਂ ਉਹਨੂੰ ਪੁੱਛਿਆ ਵੀ ਦੱਸ ਦੇ ਸਾਨੂੰ ਵੀ ਸੈਟਅਪ ਕਿੱਥੇ ਲੱਗਿਆ ਆ। ਕਹਿੰਦਾ ਵੀ ਦਿਖਾਉਣੇ ਆ, ਕਿਸੇ ਨਾਲ ਗੱਲ ਕਰ ਲਈ, ਇੱਕ ਮਿੰਟ, ਦੋ ਮਿੰਟ, ਪੰਜ ਮਿੰਟ ਕਰੀ ਦਾ। ਮੈਂ ਕਹਿੰਦਾ ਕਿਸੇ ਦੀ ਔਕਾਤ ਨਹੀਂ ਹੈਗੀ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਐਦਾਂ ਨਕਲ ਕਰ ਲਵੇ। ਮੈਂ ਤਾਂ ਐਸ ਜੀ ਪੀ ਸੀ ਦੀ ਹੈਰਾਨ ਆ ਵੀ ਕਹਿੰਦਾ ਪੰਜਾਬ ਦੇ ਵਿੱਚ ਇਹ ਸਿਸਟਮ ਖੋਲ੍ਹੇ ਹੋਏ ਨੇ, ਕਿੱਦਾਂ ਪਰਮਿਸ਼ਨ ਇਹਨਾਂ ਨੂੰ ਮਿਲ ਜਾਂਦੀ ਹੈ, ਪਤਾ ਨਹੀਂ ਪਰਮਿਸ਼ਨ ਹੈ ਨਹੀਂ ਹੈ, ਪਰ ਫਿਰ ਵੀ ਕਿ ਨਕਲ ਕਰਨੀ ਤਾਂ ਬਹੁਤ ਵੱਡੀ ਇੱਕ ਕੋਤਾਹੀ ਹੈ। ਪਰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਡਾਇਰੈਕਟਰਾਂ ਨੂੰ, ਪ੍ਰੋਡਿਊਸਰਾਂ ਨੂੰ, ਜਿਹੜੇ ਆਪਣੇ ਨਾਟਕਾਂ ਪਿੱਛੇ, ਆਪਣੀਆਂ ਫਿਲਮਾਂ ਪਿੱਛੇ ਜਿਹੜਾ ਗੁਰੂ ਮਹਾਰਾਜ ਦੀ ਨਕਲ ਕਰਦੇ ਨੇ। ਆ ਪਹੁੰਚੇ ਆ ਘੜੂਏ ਦੇ ਵਿੱਚ, ਹੁਣ ਦੇਖਦੇ ਆ ਦਿਖਾਉਂਦੇ ਕਿ ਨਹੀਂ ਦਿਖਾਉਂਦੇ ਸੈਟਅਪ। ਨਾ ਨਾ ਕਰਦੇ ਆ ਗੱਲ। ਇੱਥੇ ਤੁਸੀਂ ਕੀ ਕਰਦੇ ਹੋ? ਇੱਥੇ ਦੱਸੋ।
ਗਾਟਾ ਦੰਦ ਕੱਢਦਾ ਕਿਤੇ।
ਕੰਮ ਕਰਦੇ, ਇੱਕ ਮਿੰਟ, ਕੰਮ ਕਰਦੇ ਹੋ?
ਮੇਰੀ ਸੇਫ ਮੇਰੀ ਸੇਫਟੀ ਦੀ ਡਿਊਟੀ ਆ, ਮੇਰਾ ਸੈੱਟ ਇੱਧਰ ਆ, ਮੇਰਾ ਉੱਧਰ ਦਾ ਕੋਈ ਲੈਣਾ ਦੇਣਾ ਨਹੀਂ ਹੈ ਜੀ।
ਗੁਰੂ ਮਹਾਰਾਜ ਦੀ ਸੇਫਟੀ ਉੱਪਰ ਹੋਊਗੀ?
ਮੇਰੀ ਇੱਧਰ ਪੜਦਾ ਜੀ, ਮੇਰੀ ਡਿਊਟੀ।
ਬਾਣੀ ਪੜ੍ਹਦੇ ਹੋ? ਹਾਂ ਦੇਖੋ ਵਿਆਹ ਦੇ ਸੀਨ, ਪੂਰੇ ਤਿਆਰ ਹੋ ਕੇ ਬਾਹਰ ਨਿਕਲ ਰਹੇ ਨੇ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਕਿੱਥੇ ਕੰਮ ਕਰਦੇ ਹੋ, ਦੇਖੋ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਪੱਗਾਂ ਬੰਨੀਆਂ ਇਹਨਾਂ ਬੰਦਿਆਂ ਨੇ, ਪੱਗਾਂ ਬੰਨੀਆਂ, ਕੋਈ ਚੱਕਰ ਨਹੀਂ, ਐਕਟਰ ਨੇ, ਕੋਈ ਚੱਕਰ, ਬੰਦੇ ਸਿਰਫ ਰੋਲ ਕਰਦੇ ਨੇ, ਪਰ ਲੱਖ ਦੀ ਲਾਹਨਤ ਹੈ ਇਹ ਬੰਦਿਆਂ ਦੇ ਜਿਨ੍ਹਾਂ ਨੇ ਪੱਗਾਂ ਬੰਨੀਆਂ ਨੇ। ਮੌਕੇ ਤੇ ਜਾਣਾ, ਮੌਕੇ ਤੇ, ਮੌਕੇ ਤੇ, ਪਿੱਛੇ ਚੱਲ ਪਿੱਛੇ। ਆਹ ਦੇਖੋ ਸਰਦਾਰ ਬੰਦੇ ਬਾਈ, ਇਹਨਾਂ ਨੂੰ ਪਤਾ ਨਹੀਂ ਹੁੰਦਾ।
ਸਭ ਕੁ ਪਤਾ ਜੀ ਇਹਨਾਂ ਨੂੰ, ਸਭ ਕੁ ਪਤਾ, ਜਾਣ ਬੁੱਝ ਕੇ ਨਹੀਂ ਦੱਸਦੇ ਇਹਨਾਂ ਨੇ ਤਾਂ ਬਸ ਪੱਗਾਂ ਦੇ ਵਿੱਚ ਆਪਣੇ ਸਿਰ ਫਸਾਏ ਹੋਏ ਆ।
ਸਾਹਮਣੇ ਇਤਿਹਾਸਿਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਦਾ, ਮਾੜੀ ਮੋਟੀ ਵੀ ਸ਼ਰਮ ਚਾਹੀਦੀ ਇਹਨਾਂ ਨੂੰ।
ਬਹੁਤ ਗਲਤ ਗੱਲ ਹੈ ਜੀ ਇਹ ਤਾਂ, ਗੁਰੂ ਮਹਾਰਾਜ ਦੀ ਬੇਅਦਬੀ, ਸ਼ਰੇਆਮ ਬੇਅਦਬੀ, ਨਕਲੀ ਆਨੰਦ ਕਾਰਜ ਹੋ ਰਿਹਾ, ਨਕਲੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਇਹਨਾਂ ਨੇ ਅੰਦਰ ਪ੍ਰਕਾਸ਼ ਕਰਕੇ ਦਰਬਾਰ ਸਾਹਿਬ ਬਣਾਇਆ ਹੋਇਆ ਹੈ।
ਉੱਪਰੋਂ ਲੁਕਾਉਂਦੇ ਨੇ, ਆਪਾਂ ਕੱਦੇ ਆਏ ਦੇਖ ਲਓ।
ਸਾਨੂੰ ਪੰਜ ਮਿੰਟ ਕਹਿੰਦੇ ਕਹਿੰਦੇ ਇਹਨਾਂ ਨੇ ਸਾਰਾ ਸੈਟਅਪ ਚੱਕਣ ਲੱਗ ਗਏ, ਜਦੋਂ ਮੌਕੇ ਤੇ ਅਸੀਂ ਉੱਪਰ ਜਾ ਕੇ ਫੜ ਲਏ ਔਰ ਪਾਠੀ ਸਿੰਘ ਵੀ ਅਸੀਂ ਆਪਣਾ ਕਾਬੂ ਕਰ ਲਿਆ।
ਜਦੋਂ ਚੱਕ ਚੱਕ ਵੀ ਦਿੱਤਾ।
ਬਾਬਾ ਜੀ, ਇਹ ਪ੍ਰਸ਼ਾਸਨ ਵਾਲਿਆਂ ਨੂੰ ਬੁਲਾਇਓ ਜੀ, ਪ੍ਰਸ਼ਾਸਨ ਨੂੰ ਬੁਲਾਓ ਜੀ।
ਮੌਕੇ ਤੇ ਆ ਜਾਓ।
ਸਾਰਾ ਆਹ ਦੇਖੋ ਜੀ, ਮੌਕੇ ਤੇ ਰੁਮਾਲਾ ਸਾਹਿਬ ਪਏ ਨੇ, ਉਹ ਤਬਲਾ ਪਏ ਜੀ।
ਆਹ ਦੇਖੋ ਜੀ ਸਰ, ਆਹ ਦੇਖੋ ਜੀ, ਚੌਰ ਸਾਹਿਬ ਪਈ ਆ, ਆਹ ਚੌਰ ਸਾਹਿਬ ਪਈ ਆ, ਰਮਾਲੇ ਪਏ ਆ ਜੀ, ਇਹ ਨਕਲ ਆਹ ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਪਿਆ ਜੀ। ਆਹ ਆਹ ਦੇਖੋ ਜੀ,
ਆਹ ਦੇਖੋ ਜੀ, ਆਹ ਦੇਖੋ ਜੀ ਮੌਕੇ ਤੇ
ਆਹ ਦੇਖੋ, ਕੰਬਲ ਦਾ ਬਣਾਇਆ ਵਾ, ਆਹ ਦੇਖੋ।
ਆਹ ਦੇਖੋ ਜੀ, ਆਹ ਗੁਰੂ ਗ੍ਰੰਥ ਸਾਹਿਬ ਨਕਲੀ ਬਣਾਇਆ ਪਿਆ।
ਆਹ ਦੇਖੋ, ਸਰਾਣੇ ਲਾ ਕੇ ਨਕਲੀ ਗੁਰੂ ਬਣਾਇਆ ਹੋਇਆ ਜੀ।
ਆਹ ਦੇਖੋ ਜੀ, ਆਹ ਬੇਅਦਬੀ ਕਰੀ ਹੋਈ ਆ। ਆਹ ਦੇਖੋ।
ਬਾਬਾ ਸਤਿ ਸ਼੍ਰੀ ਅਕਾਲ ਜੀ। ਕੱਲ ਤੁਸੀਂ ਬਾਬਾ ਜੀ ਫੋਟੋ ਵਿੱਚ ਬੈਠੇ ਸੀ, ਵੀਡੀਓ ਵਿੱਚ ਬੈਠੇ ਬੈਠੇ ਸੀ, ਤੁਹਾਨੂੰ ਪਤਾ ਕੀ ਹੋ ਰਿਹਾ ਇੱਥੇ?
ਇੱਥੇ ਜੀ
ਹਾਂਜੀ,
ਇਹਨਾਂ ਨੇ ਮੈਨੂੰ ਤਾਂ ਦੱਸਿਆ ਨਹੀਂ, ਕਹਿੰਦੇ ਵੀ ਆਨੰਦ ਕਾਰਜ।
ਮੈਂ ਇੱਕ ਗੱਲ ਪੁੱਛੂੰਗਾ, ਆਹ ਗਾਤਰਾ ਤੇ ਅੰਮ੍ਰਿਤ ਕਦੋਂ ਛਕਿਆ?
ਤੁਹਾਨੂੰ ਸ਼ਰਮ ਆਉਂਦੀ ਹੈ ਕਿ ਨਹੀਂ
ਇੱਕ ਮਿੰਟ,
ਇਹਨੂੰ ਚਾਰ
ਆਉਂਦੀ ਹੈ?
ਇੱਕ ਮਿੰਟ।
ਪੰਜ ਚਾਰ ਪੰਜ ਸਾਲ ਹੋ ਗਏ।
ਚਾਰ ਪੰਜ ਸਾਲ ਹੋ ਗਏ। ਗੁਰੂ ਸਾਡਾ ਕੀ ਸਿਖਾਉਂਦਾ?
ਵੀ ਕੰਮ
ਵੀ ਨਕਲੀ ਗੁਰੂ ਬਣਾ ਕੇ ਕਿਸੇ ਦੇ ਆਨੰਦ ਕਾਰਜ ਕਰਾਉਣੇ ਜਾਂ ਕੁਝ ਕਰਾਉਣਾ ਸਹੀ ਹੈ?
ਨਹੀਂ, ਗਲਤ ਹੈ ਜੀ,
ਫੇਰ ਤੁਸੀਂ ਉੱਥੇ ਬੈਠੇ ਕੀ ਕਰਦੇ ਸੀ?
ਗਲਤ ਹੈ ਜੀ।
ਤੁਸੀਂ ਬੈਠੇ ਕੀ ਕਰਦੇ ਸੀ?
ਨਹੀਂ, ਮੈਂ ਤਾਂ ਪਹਿਲੇ
ਇਹ ਦਿਹਾੜੀ ਤੇ ਆਏ ਹੋ, ਜ਼ਮੀਰ ਮਾਰਤੀ ਆਪਣੀ ਗੁਰੂ ਫਿਰ ਤੁਸੀਂ
ਤੇ
ਮੇਰੀ ਡਿਊਟੀ।
ਤੁਹਾਡੇ ਸਾਹਮਣੇ ਨਕਲੀ ਪ੍ਰਕਾਸ਼ ਕੀਤਾ ਹੋਵੇ, ਮੈਂ ਪੂਰਾ ਗੁਰਦੁਆਰਾ ਬਣਾਇਆ ਹੋਵੇ, ਚ- ਦਰਬਾਰ ਸਾਹਿਬ ਬਣਾਇਆ ਹੋਵੇ, ਆਨੰਦ ਕਾਰਜ ਹੁੰਦੇ ਹੋਣ, ਤਿੰਨ ਜੋੜੇ ਬਾਈ ਸਾਡੇ ਸਾਹਮਣੇ ਭੱਜੇ ਨੇ ਅੰਦਰੋਂ ਸ਼ਰੇਆਮ, ਉੱਪਰੋਂ ਤੁਸੀਂ ਸੈਟਅਪ ਲਾ ਰਹੇ ਹੋ ਫਟਾਫਟ, ਸਾਨੂੰ ਦਸ ਮਿੰਟ ਪੰਜ ਮਿੰਟ ਲਾ ਰਹੇ ਹੋ।
ਜੀ ਮੇਰੀ ਗੱਲ ਸੁਣੋਗੇ?
ਆ ਦੇ ਆ ਦੇ।
ਬਣਾ ਦੇਣਾ।